ਹਰ ਰਾਤ ਮੈਨੂੰ ਸੁਪਨਾ ਆਉਂਦਾ, ਜਿਵੇਂ ਮੈਂ ਪਰੀ ਹਾਂ। ਮੈਂ ਆਪਣੇ ਸੁੰਦਰ ਖੰਭਾਂ ਨਾਲ ਉੱਡ ਰਹੀ ਹਾਂ। ਕਦੀ ਸੁੰਦਰ ਮਹਿਲ ਦੀ ਉੱਚੀ ਅਟਾਰੀ 'ਤੇ ਜਾ ਬੈਠਦੀ, ਕਦੇ ਬਰਫ਼ ਲੱਦੇ ਪਹਾੜਾਂ 'ਤੇ ਹਫਦੀ-ਹਫਦੀ ਚੜ੍ਹ ਰਹੀ ਹਾਂ, ਕਦੀ ਸਫ਼ੇਦ ਸਾਗਰ ਲਹਿਰਾਂ ਉੱਪਰ ਦੌੜ ਰਹੀ ਹਾਂ, ਕਦੀ ਗੋਲ ਪੌੜੀਆਂ ਤੋਂ ਸੋਨੇ ਦੀਆਂ ਝਾਂਜਰਾਂ ਪਾਈ ਮਟਕ ਨਾਲ ਛੰਮ-ਛੰਮ ਕਰਦੀ ਉਤਰ ਰਹੀ ਆਂ, ਕਦੀ ਹਰੇ-ਭਰੇ ਬਾਗਾਂ 'ਚ ਦਗੜ-ਦਗੜ ਕਰਦੀ ਦੌੜ ਰਹੀ ਹਾਂ। ਕਦੀ ਕੱਚੀਆਂ ਅੰਬੀਆਂ ਤੋੜ-ਤੋੜ, ਕਦੀ ਲਾਲ ਚੈਰੀਆਂ ਚਟਕਾਰੇ ਲੈ-ਲੈ ਖਾ ਰਹੀ ਹਾਂ। ਕਦੀ ਉੱਚੀ-ਉੱਚੀ ਸੰਗੀਤਮਈ ਆਵਾਜ਼ਾਂ 'ਚ ਹੱਸਦੀ ਹਾਂ ਤਾਂ ਕਲ-ਕਲ ਕਰਦੇ ਝਰਨੇ ਜਿਵੇਂ ਸੰਗੀਤ ਦਿੰਦੇ ਹੋਣ। ਪਰ ਇਹ ਸਭ ਕੁਝ ਅੱਖਾਂ ਬੰਦ ਹੋਣ ਤਾਂ ਆਪਣਾ ਲੱਗਦਾ ਏ, ਅੱਖਾਂ ਖੁੱਲ੍ਹਣ 'ਤੇ ਇਹ ਮੇਰਾ ਸੁਪਨਾ ਬਣ ਜਾਂਦੇ ਨੇ। ਕੁੜੀਆਂ ਤਾਂ ਸੁਪਨੇ ਦੇਖ ਕੇ ਹੀ ਜ਼ਿੰਦਗੀ ਜਿਉਂਦੀਆਂ ਹਨ। ਉਹਨਾਂ ਦੇ ਕਈ ਸੁਪਨਿਆਂ ਨੂੰ ਬੂਰ ਪੈ ਜਾਂਦਾ ਹੈ ਅਤੇ ਕਈ ਸੁਪਨੇ ਮਧੋਲੇ ਜਾਂਦੇ ਨੇ। ਮੇਰਾ ਕੈਨੇਡਾ ਪਹੁੰਚਣਾ ਵੀ ਮੇਰੇ ਸੁਪਨਿਆਂ 'ਚੋਂ ਮੇਰਾ ਇੱਕ ਸੁਪਨਾ ਸੀ। ਮੈਂ ਅੰਬੋ ਤੋਂ ਐਮੀ ਬਣ ਕੇ ਵਿਦੇਸ਼ੀ ਧਰਤੀ ਨੂੰ ਚੁੰਮਿਆ ਸੀ। ਅੰਬੋ, ਮਾਂ ਕਹਿੰਦੀ ਸੀ, ਤੂੰ ਪੇਟ 'ਚ ਸੀ ਤਾਂ ਮੈਂ ਕੱਚੀਆਂ ਅੰਬੀਆਂ ਤੋੜ-ਤੋੜ ਕਚਰ-ਕਚਰ ਕਰਕੇ ਖਾਂਦੀ ਸਾਂ। ਹਰੀਆਂ ਮਿਰਚਾਂ ਪਾ ਸਬਜ਼ੀ, ਮੱਕੀ ਦੀ ਰੋਟੀ ਸਾਗ, ਪੇੜਾ ਮੱਖਣ ਪਾ ਅਤੇ ਹੋਰ ਕਿੰਨਾ ਕੁਝ ਖਾ ਲੈਂਦੀ ਸਾਂ। ਤੇਰੀ ਦਾਦੀ ਕਹਿੰਦੀ ਸੀ, ਹਰ ਵਕਤ ਕਚਰ-ਕਚਰ ਕਰਦੀ ਰਹਿੰਦੀ ਏ। ਸਾਗ ਖਾ ਕੇ ਕੁੜੀ ਹੀ ਜੰਮੇਗੀ। ਜਦੋਂ ਤੂੰ ਜੰਮੀ ਤਾਂ ਤੇਰੀ ਦਾਦੀ ਬੋਲੀ, ਇਸ 'ਚੋਂ ਅੰਬੀਆਂ ਦੀ ਖੁਸ਼ਬੂ ਆਉਂਦੀ ਏ, ਤੂੰ ਤਾਂ ਅੰਬੀ ਹੀ ਜੰਮ ਦਿੱਤੀ ਤੇ ਤੇਰਾ ਨਾਮ ਅੰਬੋ ਹੀ ਰੱਖ ਦਿੱਤਾ। ਨਿੱਕੇ ਹੁੰਦਿਆਂ ਤੋਂ ਮੈਂ ਚਿੜੀਆਂ ਵਾਂਗੂੰ ਫੁਰਕਦੀ ਰਹਿੰਦੀ। ਬੱਸ ਹਰ ਵਕਤ ਚੀਂ-ਚੀਂ, ਚੁਰ-ਚੁਰ ਕਰਦੀ ਇੱਕ ਥਾਂ ਤੋਂ ਦੂਜੀ ਥਾਂ ਭੱਜਦੀ ਨੱਠਦੀ ਰਹਿੰਦੀ। ਵਧਦੀ ਉਮਰ ਨਾਲ ਮੇਰੀ ਚਾਲ ਹੋਰ ਵੀ ਤਿੱਖੀ ਹੋ ਗਈ ਸੀ। ਚੁਲਬੁਲੀ ਕੁੜੀਆਂ ਦਾ ਸ਼ਰਾਰਤੀ ਮੈਂ ਗੈਂਗ ਬਣਾ ਲਿਆ ਸੀ। ਉਸ ਦੀ ਰਿੰਗ ਲੀਡਰ ਬਣ ਗਈ ਸਾਂ। ਘਰ ਤੋਂ ਸਕੂਲ ਅਤੇ ਸਕੂਲ ਤੋਂ ਘਰ ਕਦੀ ਵੀ ਮੈਂ ਸਿੱਧੀ ਨਹੀਂ ਪਹੁੰਚੀ ਸਾਂ। ਖੇਤ, ਖਲਿਆਣ, ਬਾਗ ਅਤੇ ਸੂਏ ਟੱਪਦੀ ਘਰ ਪਹੁੰਚਦੀ ਸਾਂ। ਮੌਸਮ ਮੁਤਾਬਕ ਖੇਤ 'ਚੋਂ ਗਾਜਰ, ਮੂਲੀ ਅਤੇ ਗੰਨੇ ਤੋੜਦੀ ਸਾਂ। ਅੰਬਾਂ ਦੇ ਮੌਸਮ ਅੰਬਾਂ ਦੀ ਚੋਰੀ ਕਰਕੇ ਮਜ਼ਾ ਆਉਂਦਾ ਹੈ। ਅੰਬਾਂ ਦੇ ਦਰੱਖਤਾਂ 'ਤੇ ਚੜ੍ਹ ਤੋਤਿਆਂ ਵਾਂਗੂੰ ਕੱਚੇ ਅੰਬ ਟੁੱਕ-ਟੁੱਕ ਸੁੱਟ ਦਿੰਦੀ ਸਾਂ। ਪੱਕੇ ਅੰਬ ਚੂਪ-ਚੂਪ ਗੁਠਲੀਆਂ ਦੇ ਢੇਰ ਲਾ ਦਿੰਦੀ। ਰਾਖੇ ਡੰਡਾ ਲੈ ਕੇ ਦੌੜਦੇ ਆਉਂਦੇ ਦੇਖ ਮੈਂ ਆਪਣੇ ਗੈਂਗ ਨਾਲ ਰਫ਼ੂ-ਚੱਕਰ ਹੋ ਜਾਂਦੀ। ਜੋ ਬੁੜ੍ਹੀਆਂ ਕੁੜੀਆਂ ਨੂੰ ਬੁਰਾ ਸਮਝਦੀਆਂ ਸਨ, ਮੈਂ ਉਹਨਾਂ ਨੂੰ ਤਿੱਖਾ ਬੋਲਦੀ ਸਾਂ। ਘਰ 'ਚ ਮੈਨੂੰ ਦਾਦੀ ਪੱਥਰ ਸਮਝਦੀ, ਇਸ ਲਈ ਮੈਂ ਉਸ ਦੇ ਨਾਲ ਸਿੱਧੇ ਮੂੰਹ ਨਾ ਬੋਲਦੀ, ਨਾ ਹੀ ਉਸ ਦਾ ਕੋਈ ਕੰਮ ਕਰਦੀ ਸਾਂ। ਕਈ ਵਾਰੀ ਉਹ ਮੈਨੂੰ ਕਹਿੰਦੀ ਕਿ ਤੇਰਾ ਤਾਂ ਜਲਦੀ ਹੀ ਕੰਨਿਆਦਾਨ ਕਰਕੇ ਤੇਰਾ ਫਾਹਾ ਵੱਢ ਦੇਣਾ ਤਾਂ ਮੈਂ ਦਾਦੀ ਨੂੰ ਪਲਟ ਕੇ ਜਵਾਬ ਦਿੰਦੀ, ਦਾਦੀ, ਮੈਂ ਕੋਈ ਵਸਤ ਨਹੀਂ ਹਾਂ ਜੋ ਮੈਨੂੰ ਦਾਨ ਕਰੋਗੇ। ਮਾਂ ਨੂੰ ਵੀ ਕਹਿੰਦੀ ਸਾਂ ਕਿ ਮਾਂ, ਤੂੰ ਤਾਂ ਪੁੱਤਰ ਆਸ 'ਚ ਤਿੰਨ ਧੀਆਂ ਜੰਮ ਦਿੱਤੀਆਂ। ਹੁਣ ਮੈਂ ਪਲੱਸ ਟੂ ਕਰ ਰਹੀ ਹਾਂ, ਪਰ ਮੇਰੀ ਆਦਤਾਂ 'ਚ ਰਤਾ ਭਰ ਨਹੀਂ ਫ਼ਰਕ ਪਿਆ ਸੀ। ਮੈਂ ਰਾਣੀ ਝਾਂਸੀ ਬਣ ਘੁੰਮਦੀ ਰਹਿੰਦੀ। ਸੂਰਜ ਵਾਂਗੂੰ ਕੋਈ ਮੇਰੇ ਵੱਲ ਇੱਕ ਟੱਕ ਕਰਕੇ ਨਹੀਂ ਦੇਖ ਸਕਦਾ ਸੀ।
ਇੱਕ ਦਿਨ ਕਿੱਕਰ ਦੇ ਬਾਗ਼ 'ਚ ਅਸੀਂ ਅੰਬ ਤੋੜਨ ਲਈ ਦਰੱਖਤਾਂ 'ਤੇ ਚੜ੍ਹ ਗਈਆਂ। ਤਿੱਖੀ ਧੁੱਪ ਨਾਲ ਮੇਰੀਆਂ ਅੱਖਾਂ ਚੁੰਧੀਆਂ ਗਈਆਂ। ਅੰਬ ਤੋੜਦਿਆਂ ਟਾਹਣ ਹੱਥੋਂ ਛੁੱਟ ਗਈ। ਸਿਰ ਦੇ ਬਲ ਮੈਂ ਹੇਠਾਂ ਗਿਰੀ। ਸਾਰੀਆਂ ਕੁੜੀਆਂ ਦੌੜ ਗਈਆਂ। ਕਿੱਕਰ ਦੇ ਬਾਗ਼ 'ਚ ਦਰੱਖਤ ਦੇ ਹੇਠਾਂ ਗਿਰੀ ਅੰਬੋ ਬੇਹੋਸ਼ ਪਈ ਸੀ। ਕਿੱਕਰ ਆਪਣੇ ਬਾਗ਼ਾਂ 'ਚ ਨਿੱਕੇ ਜਿਹੇ ਘਰ ਵਿੱਚ ਰਹਿੰਦਾ ਸੀ। ਬਾਹਰ ਬੈਠਾ ਤਾੜੀ-ਸੁਲਫ਼ਾ ਪੀ ਰਿਹਾ ਸੀ। ਉਸ ਦਾ ਨਾ ਅੱਗਾ ਨਾ ਪਿੱਛਾ ਸੀ। ਪਿਓ ਅੰਤਾਂ ਦੀ ਜਾਇਦਾਦ ਛੱਡ ਗਿਆ ਸੀ। ਕਿੱਕਰ ਜ਼ਮੀਨ ਦਾ ਇੱਕਾ ਟੁਕੜਾ ਸ਼ਾਹੂਕਾਰ ਕੋਲ ਗਿਰਵੀ ਰੱਖ ਪੈਸਾ ਦੋਸਤਾਂ ਨਾਲ ਧੂੰਏਂ ਅਤੇ ਸ਼ਰਾਬ 'ਚ ਉਡਾ ਦਿੰਦਾ। ਬੱਸ ਇਹੀ ਸੀ ਉਸ ਦੀ ਜ਼ਿੰਦਗੀ ਤੇ ਇਹੀ ਸੀ ਮਕਸਦ ਸੀ। ਮੁਫ਼ਤ 'ਚ ਸਭ ਕੁਝ ਮਿਲਿਆ ਸੀ, ਉਹ ਸਭ ਕੁਝ ਅਗਨੀ ਭੇਟ ਕਰ ਦੇਣਾ ਚਾਹੁੰਦਾ ਸੀ। ਕਿੱਕਰ ਕੁੜੀ ਨੂੰ ਧੜੰਮ ਕਰਦਾ ਵੇਖ ਨੇੜੇ ਹੋਇਆ, "ਹੈਂ, ਅੰਬੋ! ਇਹ ਤਾਂ ਬੇਹੋਸ਼ ਹੈ।" ਉਸ ਨੇ ਸ਼ਰਾਬ ਦੀ ਬੋਤਲ 'ਚੋਂ ਸ਼ਰਾਬ ਬੁੱਕ ਭਰ ਉਸ ਦੇ ਮੂੰਹ 'ਤੇ ਛਿੱਟੇ ਮਾਰੇ, ਪਰ ਉਹ ਹੋਸ਼ 'ਚ ਨਾ ਆਈ ਤਾਂ ਸੀਰੀ ਨੂੰ ਅੰਬੋ ਤੋਂ ਘਰ ਭੇਜਿਆ। ਜਦੋਂ ਤੱਕ ਅੰਬੋ ਦੇ ਮਾਂ-ਬਾਪ ਆਉਂਦੇ ਤਾਂ ਕਿੱਕਰ ਨੇ ਨਸ਼ੇ ਦੇ ਲੋਰ 'ਚ ਅੰਬੋ ਨੂੰ ਆਪਣੀ ਗੋਦੀ 'ਚ ਲਿਟਾ ਲਿਆ। ਉਸ ਨੂੰ ਜਾਪਿਆ ਜਿਵੇਂ ਉਸ ਦੀ ਗੋਦੀ 'ਚ ਚੰਨ ਆਪ ਉਤਰ ਆਇਆ ਹੋਵੇ। ਉਸ ਦਾ ਦਿਲ-ਦਿਮਾਗ਼ ਰੌਸ਼ਨ-ਰੌਸ਼ਨ ਹੋ ਗਿਆ। ਉਹ ਉਸ ਨੂੰ ਫੁੱਲਾਂ ਵਾਂਗੂੰ ਸੁੰਘਣ ਅਤੇ ਚੁੰਮਣ ਲੱਗਾ। ਮਾਪੇ ਉੱਥੇ ਪਹੁੰਚੇ ਤਾਂ ਉਸ ਨੂੰ ਇਹ ਦੇਖ ਝਟਕਾ ਗਏ। ਕੱਚੀ ਕਲੀ ਕਿੱਕਰ ਦੀਆਂ ਬਾਹਾਂ ਵਿੱਚ ਅੱਧ-ਮਰੀ ਹੋਈ ਪਈ ਸੀ। ਪਿੰਡ 'ਚ ਕੋਈ ਦੰਦ-ਕਥਾ ਬਣੇ ਮਾਂ-ਪਿਓ ਨੇ ਮੇਰਾ ਪੱਲਾ ਕਿੱਕਰ ਨਾਲ ਬੰਨ੍ਹ ਕੇ ਭਾਰ ਹੌਲਾ ਕਰ ਲਿਆ। ਮੇਰੇ ਜੰਮਦੇ ਸੁਪਨੇ ਕੁਆਰੇ ਹੀ ਰਹੇ। ਮੈਂ ਕਿੱਕਰ ਦੀ ਹੋ ਕੇ ਹੀ ਰਹਿ ਗਈ। ਕਿੱਕਰ ਨੂੰ ਨਾ ਹੀ ਖਾਣ ਦਾ ਨਾ ਹੀ ਪਹਿਨਣ ਦਾ ਵੱਲ ਸੀ। ਉਹ ਘਰ-ਗ੍ਰਹਿਸਤੀ ਦੀ ਗੱਡੀ ਕਿਵੇਂ ਤੋਰ ਸਕਦਾ ਸੀ? ਮੇਰੇ ਚੁਲਬੁਲੇ ਹੋਣ ਦੀ ਸਜ਼ਾ ਮੈਨੂੰ ਇਸ ਤਰ੍ਹਾਂ ਦੀ ਮਿਲੇਗੀ, ਸੋਚਿਆ ਨਹੀਂ ਸੀ। ਮੈਂ ਤਾਂ ਹਜੇ 16-17 ਵਰ੍ਹਿਆਂ ਦੀ ਬਾਲੜੀ ਹੀ ਸਾਂ, ਮਾਂ ਨੇ ਕੱਚੀ ਅੰਬੀ ਦਾ ਬੂਟਾ ਕਿੱਕਰ ਦੇ ਵਿਹੜੇ ਲਾ ਦਿੱਤਾ। ਮੈਂ ਅੰਬੋ ਹੁਣ ਅੰਬਾਂ ਦੇ ਬਾਗ਼ਾਂ ਦੀ ਮਾਲਕਣ ਬਣ ਗਈ ਸਾਂ। ਹਰ ਪਾਸੇ ਅੰਬ ਹੀ ਅੰਬ ਨਜ਼ਰ ਆਉਂਦੇ, ਪਰ ਮੈਨੂੰ ਹੁਣ ਅੰਬਾਂ ਤੋਂ ਨਫ਼ਰਤ ਹੋ ਗਈ ਸੀ। ਮੈਨੂੰ ਅੰਬਾਂ 'ਚੋਂ ਕਿੱਕਰ ਵਾਂਗੂੰ ਸ਼ਰਾਬ ਦੀ ਮੁਸ਼ਕ ਆਉਂਦੀ। ਜੇ ਮੈਂ ਹੁਣ ਭੁੱਲ-ਭੁਲੇਖੇ ਅੰਬ ਚੂਪ ਲੈਂਦੀ ਸਾਂ ਤਾਂ ਮੈਨੂੰ ਗਲੇ 'ਚ ਕਿੱਕਰ ਦੇ ਰੁੱਖ ਦੇ ਕੰਡੇ ਉੱਗ ਆਉਂਦੇ। ਸ਼ਾਇਦ ਚੋਰੀ ਕੀਤੇ ਅੰਬਾਂ ਦਾ ਆਪਣਾ ਹੀ ਸਵਾਦ ਹੁੰਦਾ ਹੈ। ਕਿੱਕਰ ਨਿਰਾ-ਪੁਰਾ ਫ਼ੱਕਰ, ਮਸਤ-ਮੌਲਾ, ਹਰ ਵਕਤ ਨਸ਼ੇ 'ਚ ਰੰਗਿਆ, ਧੂਤ ਹੋਇਆ ਮੇਰੇ ਬੁੱਲ੍ਹਾਂ-ਪੁਣੇ ਨੂੰ ਨੋਚਦਾ ਤਾਂ ਮੇਰੀਆਂ ਕੁਲਾਹਟ ਦੀਆਂ ਆਵਾਜ਼ਾਂ 'ਚ ਸ਼ੋਰ ਨਾਲ ਸੁੱਤੇ ਪੰਛੀ ਵੀ ਆਪਣੇ ਖੰਭ ਫੜਫੜਾਉਣ ਲੱਗਦੇ, ਪਰ ਇਨਸਾਨਾਂ ਤੱਕ ਮੇਰੀ ਕੁਰਲਾਹਟ ਨਾ ਪਹੁੰਚਦੀ। ਪਰ ਮੈਂ ਰੋਂਦੀ ਕਦ ਤੱਕ? ਬਾਲੜੀ ਤਾਂ ਮੈਂ ਸਾਂ। ਪਰ ਮੈਂ ਖ਼ੁਦ ਹੀ ਹੌਸਲਾ ਇਕੱਠਾ ਕੀਤਾ, ਚੀਕਣਾ-ਚਿਲਾਉਣਾ ਬੰਦ ਕੀਤਾ। ਮਾਂ-ਬਾਪ ਮਿਲਣ ਲਈ ਆਏ ਤਾਂ ਮੈਂ ਉਹਨਾਂ ਨੂੰ ਟੁੱਟ ਕੇ ਪੈ ਗਈ।
ਹਰਖ ਕੇ ਬੋਲੀ, "ਕੁੱਖ 'ਚੋਂ ਤਾਂ ਮੈਂ ਬਚ ਕੇ ਆ ਗਈ ਸਾਂ, ਹੁਣ ਇੱਥੇ ਤੁਸੀਂ ਮਾਰਨ ਲਈ ਭੇਜ ਦਿੱਤਾ ਹੈ। ਜ਼ਾਲਮੋ, ਇਸ ਤਰ੍ਹਾਂ ਕਰਨ ਨਾਲੋਂ ਤਾਂ ਮੈਨੂੰ ਜ਼ਹਿਰ ਦੇ ਦਿੰਦੇ ਵਧੀਆ ਸੀ। ਹੁਣ ਇੱਥੇ ਤਮਾਸ਼ਾ ਵੇਖਣ ਆਉਂਦੇ ਹੋ ਕਿ ਮੈਂ ਜਿਉਂਦੀ ਹਾਂ ਜਾਂ ਮਰ ਗਈ ਹਾਂ। ਤੁਸੀਂ ਜੋ ਕਰਨਾ ਸੀ ਕਰ ਦਿੱਤਾ, ਪਰ ਮੈਨੂੰ ਆਪਣੇ ਹਿਸਾਬ ਨਾਲ ਜਿਊਣ ਦਿਓ।" ਇੱਕ ਦਿਨ ਮੈਂ ਉਦਾਸ ਜਿਹੀ ਬੈਠੀ ਸੀ ਤਾਂ ਸਕੂਲ ਦੀ ਭੈਣ ਜੀ ਅਮਰ ਕੌਰ ਮੈਨੂੰ ਮਿਲਣ ਲਈ ਆਈ। ਉਦੋਂ ਕਿੱਕਰ ਵੀ ਮੇਰੇ ਕੋਲ ਹੀ ਬੈਠਾ ਸੀ। ਭੈਣ ਜੀ ਨੇ ਕਿੱਕਰ ਨੂੰ ਸਮਝਾਇਆ ਕਿ ਅੰਬੋ ਪੜ੍ਹਾਈ 'ਚ ਬਹੁਤ ਹੁਸ਼ਿਆਰ ਹੈ ਭਾਈ, ਇਹਨੂੰ ਪੜ੍ਹਨ ਲਈ ਭੇਜ ਦਿਆ ਕਰੋ। ਮਾਪਿਆਂ ਨੇ ਜੋ ਕਰਨਾ ਕਰ ਦਿੱਤਾ, ਪਰ ਤੂੰ ਜ਼ਰਾ ਇਸ ਬੱਚੀ 'ਤੇ ਤਰਸ ਖਾ। ਨਾਬਾਲਗ ਬੱਚੀ ਦਾ ਵਿਆਹ ਕਾਨੂੰਨੀ ਅਪਰਾਧ ਹੈ। ਹੁਣ ਜੋ ਹੋਣਾ ਸੀ ਹੋ ਗਿਆ, ਬੱਸ ਤੂੰ ਇੰਨਾ ਭਲਾ ਖੱਟ ਲੈ ਕਿ ਇਹਨੂੰ ਸਕੂਲ ਭੇਜ ਦਿਆ ਕਰ। ਕਿੱਕਰ ਨੇ ਹਾਂ ਕਰ ਦਿੱਤੀ। ਸਕੂਲ ਦੀ ਭੈਣ ਜੀ ਨੇ ਮੇਰੀ ਜ਼ਿੰਦਗੀ ਹੀ ਪਲਟ ਦਿੱਤੀ। ਅਮਰ ਕੌਰ ਵਿਧਵਾ ਸੀ ਅਤੇ ਉਸ ਦੇ ਕੋਈ ਬੱਚਾ ਨਹੀਂ ਸੀ। ਸ਼ੁਰੂ ਤੋਂ ਹੀ ਮੈਨੂੰ ਕਹਿੰਦੀ ਸੀ ਕਿ ਅੰਬੋ ਤਾਂ ਮੇਰੀ ਬੱਚੀ ਹੈ, ਇੰਨਾ ਪਿਆਰ ਤਾਂ ਰੱਬ ਦਾ ਕੋਈ ਦੂਤ ਹੀ ਨਹੀਂ ਕਰ ਸਕਦਾ। ਮੈਂ ਰੱਜ ਕੇ ਪੜ੍ਹਨਾ ਸ਼ੁਰੂ ਕੀਤਾ। ਭਾਵੇਂ ਮੈਂ ਕਿੱਕਰ ਨੂੰ ਤਾਂ ਸੁਧਾਰ ਨਾ ਸਕੀ, ਉਹ ਹਰ ਵਕਤ ਪੀਂਦਾ ਹੀ ਰਹਿੰਦਾ ਸੀ। ਕਿਉਂਕਿ ਸ਼ਰਾਬ ਉਸ ਦੇ ਹੱਡਾਂ 'ਚ ਧਸ ਗਈ ਸੀ। ਹੁਣ ਉਹ ਸ਼ਰਾਬ ਨੂੰ ਨਹੀਂ ਪੀਂਦਾ ਸੀ, ਬਲਕਿ ਸ਼ਰਾਬ ਉਸ ਨੂੰ ਪੀ ਰਹੀ ਸੀ। ਮੈਂ ਘਰ ਦੀ ਵਧੀਆ ਤਰੀਕੇ ਨਾਲ ਸੈਟਿੰਗ ਕਰਕੇ ਪੈਸਿਆਂ ਨੂੰ ਆਪਣੇ ਕੰਟਰੋਲ 'ਚ ਕਰ ਲਿਆ। ਮੈਂ ਭੈਣ ਜੀ ਦੇ ਆਸਰੇ ਨਾਲ ਸਫਲਤਾ ਦੀਆਂ ਪੌੜੀਆਂ ਚੜ੍ਹਨੀਆਂ ਸ਼ੁਰੂ ਕਰ ਦਿੱਤੀਆਂ। ਸਰਪੰਚ ਤੋਂ ਲੈ ਕੇ ਜਵਾਕਾਂ ਤੱਕ ਪਿੰਡ ਦੇ ਲੋਕ ਉਨ੍ਹਾਂ ਦਾ ਆਦਰ ਕਰਦੇ ਸਨ। ਪਲੱਸ ਟੂ ਮੈਂ ਪਹਿਲੇ ਦਰਜੇ 'ਚ ਕਰ ਲਈ ਸੀ। ਭੈਣ ਜੀ ਨੇ ਮੈਨੂੰ ਨਰਸਿੰਗ ਦਾ ਕੋਰਸ ਤੇ ਕੇਅਰ ਟੇਕਰ, ਪਾਰਲਰ ਅਤੇ ਮਸਾਜਰ ਦੇ ਛੋਟੇ-ਮੋਟੇ ਕੋਰਸ ਨਾਲ ਹੀ ਕਰਨ ਦੀ ਸਲਾਹ ਕੀਤੀ ਅਤੇ ਨਾਲ ਮੈਂ ਆਈਲੈਟਸ ਦੀ ਤਿਆਰੀ ਵੀ ਕਰਨੀ ਸ਼ੁਰੂ ਕਰ ਦਿੱਤੀ। ਭੈਣ ਜੀ ਮੇਰਾ ਪਰਛਾਵਾਂ ਬਣ ਕੇ ਮੇਰੇ ਨਾਲ ਰਹਿਣ ਲੱਗ ਪਏ। ਭੈਣ ਜੀ ਨੇ ਮੈਨੂੰ ਅੰਬ ਕੌਰ ਤੋਂ ਐਮੀ ਸਿੰਘ ਨਾਮ ਦੇ ਦਿੱਤਾ। ਸਰਟੀਫਿਕੇਟ ਅਤੇ ਪਾਸਪੋਰਟਾਂ 'ਚ ਮੇਰਾ ਇਹੀ ਨਾਮ ਵੱਜਣ ਲੱਗਾ। ਭੈਣ ਜੀ ਮੇਰੇ ਲਈ ਮਸੀਹਾ ਬਣ ਕੇ ਆਏ ਸਨ। ਉਨ੍ਹਾਂ ਨੇ ਮੇਰਾ ਸਰੀਰਕ ਅਤੇ ਮਾਨਸਿਕ ਤੌਰ 'ਤੇ ਵਿਕਾਸ ਕੀਤਾ। ਇੱਥੇ ਮੈਨੂੰ ਕਿਸਮਤ ਨੇ ਮੇਰੀ ਜ਼ਿੰਦਗੀ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਉਹ ਐਵੇਂ ਹੀ ਮੈਂ ਸਵਸਥ ਮੁੰਡੇ ਦੀ ਮਾਂ ਬਣ ਗਈ। ਮਾਪਿਆਂ ਨੂੰ ਜਦੋਂ ਬੱਚੇ ਬਾਰੇ ਪਤਾ ਲੱਗਾ, ਉਹ ਵੀ ਮੁੰਡਾ, ਤਾਂ ਉਹ ਮੈਨੂੰ ਹੱਥੀਂ ਛਾਵਾਂ ਕਰਨ ਲੱਗੇ। ਮੇਰੇ ਕੋਲ ਛੋਟੀ ਭੈਣ ਨੂੰ ਬੱਚੇ ਦਾ ਧਿਆਨ ਰੱਖਣ ਲਈ ਭੇਜ ਦਿੱਤਾ। ਮੈਂ ਉੱਡਣਾ ਲੋਚਦੀ ਸਾਂ, ਇਸ ਲਈ ਮਾਪਿਆਂ ਨਾਲ ਵੀ ਮਿੱਠੀ ਬਣ ਗਈ ਸਾਂ। ਉਸ ਵਕਤ ਮੈਨੂੰ ਉਨ੍ਹਾਂ ਦੀ ਲੋੜ ਸੀ, ਇਸ ਲਈ ਮੈਂ ਭੈਣ ਨੂੰ ਆਪਣੇ ਕੋਲ ਆਉਣਾ ਵਰਦਾਨ ਸਮਝਿਆ ਸੀ। ਬੱਚੇ ਨੂੰ ਮਾਪਿਆਂ ਅਤੇ ਉਸ ਨੂੰ ਸੰਭਾਲ ਲਿਆ ਸੀ। ਕਿੱਕਰ ਨੂੰ ਤਾਂ ਨਸ਼ਾ ਅਤੇ ਜਿਸਮ ਦੀ ਭੁੱਖ ਤੋਂ ਸਿਵਾ ਹੋਰ ਕਿਸ ਚੀਜ਼ ਦਾ ਵਾਸਤਾ ਨਹੀਂ ਸੀ। ਮੈਂ ਫਿਰ ਜੀਆ ਜਾਨ ਨਾਲ ਪੜ੍ਹਾਈ ਕਰਨੀ ਸ਼ੁਰੂ ਕਰ ਦਿੱਤੀ ਸੀ। ਪਰ ਜਦੋਂ ਤੱਕ ਮੈਂ ਨਰਸਿੰਗ ਕੋਰਸ ਕਰਕੇ ਆਈਲੈਟਸ ਵੀ ਪਾਸ ਕਰਦੀ ਤਾਂ ਉਦੋਂ ਤੱਕ ਮੈਂ ਇੱਕ ਸੁੰਦਰ ਬੱਚੀ ਦੀ ਮਾਂ ਬਣ ਗਈ ਸਾਂ।
ਭੈਣ ਜੀ ਨੇ ਮੈਨੂੰ ਦੂਜਾ ਬੱਚਾ ਜੰਮਣ ਤੋਂ ਵਰਜਿਤ ਕੀਤਾ ਸੀ, ਪਰ ਮੈਂ ਬੱਚੇ ਨੂੰ ਕੁੱਖ 'ਚ ਮਾਰਨਾ ਨਹੀਂ ਚਾਹੁੰਦੀ ਸਾਂ। ਬੇਟੀ ਨੂੰ ਜਨਮ ਦੇਣ ਦੇ ਇੱਕ ਮਹੀਨੇ ਦੇ ਬਾਅਦ ਮੈਂ ਨੌ ਬਰ ਨੌ ਹੋ ਗਈ ਅਤੇ ਫਿਰ ਆਪਣੇ ਧਿਆਨੇ ਲੱਗ ਗਈ ਸਾਂ। ਕੈਨੇਡਾ ਜਾਣ ਲਈ ਭੈਣ ਜੀ ਨੇ ਨਰਸਿੰਗ ਪੋਸਟ ਲਈ ਅਪਲਾਈ ਕਰ ਦਿੱਤਾ। ਏਜੰਟ ਨੇ ਫਾਰਮ ਭਰ ਦਿੱਤਾ। ਕਿੱਕਰ ਦੇ ਪੈਸੇ ਨਾਲ ਹੀ, ਜਿਸ 'ਤੇ ਮੈਨੂੰ ਪੂਰਾ ਹੱਕ ਸੀ, ਮੈਂ ਉਡਾਰੀ ਮਾਰਨਾ ਚਾਹੁੰਦੀ ਸਾਂ। ਉਸ ਦੇ ਦਿੱਤੇ ਨਰਕ ਮੈਂ ਦੂਰ ਭੱਜ ਜਾਣਾ ਚਾਹੁੰਦੀ ਸਾਂ। ਆਖ਼ਰ ਮੇਰੀ 4 ਵਰ੍ਹਿਆਂ ਦੀ ਤਪੱਸਿਆ ਪੂਰਨ ਹੋਈ। ਮੇਰੀ ਫਾਈਲ ਪਾਸ ਹੋ ਗਈ। ਨਰਸਿੰਗ ਲਈ ਮੈਨੂੰ ਵਰਕ ਪਰਮਿਟ ਮਿਲ ਗਿਆ। ਮੈਂ ਵੀਜ਼ੇ ਲਈ ਅਪਲਾਈ ਕੀਤਾ, ਜੋ ਕਿ ਜਲਦੀ ਹੀ ਮਿਲ ਗਿਆ। ਭੈਣ ਜੀ ਨੇ ਮੈਨੂੰ ਸਲਾਹ ਦਿੱਤੀ ਕਿ ਕਿੱਕਰ ਤੋਂ ਤਲਾਕ ਲੈ ਲੈ। ਉੱਥੇ ਹੀ ਆਪਣੇ ਪੈਰ ਪੱਕੇ ਕਰਕੇ ਆਪਣਾ ਅੱਗਾ ਸੰਵਾਰ। ਪਰ ਮੇਰੇ ਬੱਚੇ? ਇਹ ਆਖ ਭੈਣ ਜੀ ਦਾ ਮੂੰਹ ਦੇਖਣ ਲੱਗ ਗਈ। ਤੂੰ ਉੱਥੇ ਜਾ ਕੇ ਸੈੱਟ ਹੋ ਜਾ, ਫਿਰ ਆਪਣੇ ਬੱਚੇ ਮੰਗਵਾ ਲਈਂ। ਟੋਰਾਂਟੋ, ਕੈਨੇਡਾ ਜਾਣ ਤੋਂ ਪਹਿਲਾਂ ਭੈਣ ਜੀ ਨੇ ਸਰਪੰਚ ਨੂੰ ਨਾਲ ਲੈ ਕੇ ਮੇਰਾ ਤੇ ਕਿੱਕਰ ਦਾ ਤਲਾਕ ਕਰਵਾ ਦਿੱਤਾ ਅਤੇ ਕੈਨੇਡਾ ਜਾਣ ਲਈ ਟਿਕਟ ਅਤੇ ਹਰ ਲੋੜੀਂਦੀ ਚੀਜ਼ ਦਾ ਪ੍ਰਬੰਧ ਕਰ ਦਿੱਤਾ। ਕੈਨੇਡਾ ਵੱਲ ਉਡਾਨ ਭਰਨ ਤੋਂ ਪਹਿਲਾਂ ਮੈਂ ਭੈਣ ਜੀ ਦੇ ਨਾਲ ਗੱਲ ਕਰਕੇ ਖੂਬ ਰੋਈ ਤੇ ਬੋਲੀ, ਤੁਸੀਂ ਮੇਰੀ ਅਯੋਧਿਆ ਮਾਂ ਹੋ, ਭਾਵੇਂ ਮੈਨੂੰ ਜਨਮ ਨਹੀਂ ਦਿੱਤਾ, ਪਰ ਮੇਰੇ ਸਾਹਾਂ ਨੂੰ ਜ਼ਿੰਦਗੀ ਦਿੱਤੀ ਹੈ। ਭੈਣ ਜੀ ਨੇ ਮੈਨੂੰ ਚੁੱਪ ਕਰਾਉਂਦਿਆਂ ਕਿਹਾ ਕਿ ਝੱਲੀਏ, ਤੇਰੀ ਮਦਦ ਕਰਨ ਨਾਲ ਮੇਰੀ ਜ਼ਿੰਦਗੀ ਦਾ ਮਕਸਦ ਪੂਰਾ ਹੋ ਗਿਆ ਹੈ। ਤੇਰਾ ਵੀ ਜਨਮ ਸੰਵਰ ਗਿਆ ਹੈ। ਮੇਰੀ ਬੱਚੜੀਏ, ਤੂੰ ਪਿੱਛੇ ਦਾ ਫਿਕਰ ਨਾ ਕਰ, ਮੈਂ ਤੇਰੇ ਬੱਚਿਆਂ ਦਾ ਧਿਆਨ ਰੱਖੂੰਗੀ। ਉਹਨਾਂ ਨੇ ਮੈਨੂੰ ਦੋ ਗੁਰਦੁਆਰਿਆਂ ਦਾ ਅਤੇ ਦੂਰੋਂ ਪਾਰੋਂ ਲੱਗਦੇ ਭੈਣ ਜੀ ਜੀਜਾ ਜੀ ਦਾ ਐਡਰੈਸ ਅਤੇ ਫੋਨ ਨੰਬਰ ਦਿੱਤਾ ਅਤੇ ਫੋਨ 'ਤੇ ਵੀ ਗੱਲ ਕਰਵਾ ਦਿੱਤੀ ਅਤੇ ਮੇਰੀ ਜ਼ਿੰਦਗੀ ਦੀ ਪਤੰਗ ਨੇ ਵਿਦੇਸ਼ੀ ਧਰਤੀ ਵੱਲ ਉਡਾਣ ਭਰੀ। ਰੋਮੀ ਬਣ ਕੇ ਅੰਬੀ ਨਾਲ ਸੰਬੰਧਿਤ ਹਰ ਵਸਤ ਪਿੱਛੇ ਛੱਡ ਕੇ ਮੈਂ ਵਿਦੇਸ਼ ਵੱਲ ਤਾਂ ਚੱਲ ਪਈ ਸਾਂ, ਪਰ ਬੱਚਿਆਂ ਦੀ ਖੁਸ਼ਬੂ ਮੇਰੇ ਅੰਦਰ ਰੋਮ-ਰੋਮ ਵਿੱਚ ਵਸੀ ਹੋਈ ਸੀ। ਛਾਤੀ ਵਿੱਚ ਨਾੜਾਂ ਨੂੰ ਵਲ-ਵਲ ਪੈਂਦੇ ਸਨ, ਜਿਵੇਂ ਲੱਗਦਾ ਸੀ ਰੋਮੀ ਅਤੇ ਲਿਹਾਜ਼ ਮੈਨੂੰ ਢੂੰਡ ਰਹੇ ਨੇ, ਰੋ ਰਹੇ ਨੇ। ਉਹਨਾਂ ਦੀਆਂ ਆਵਾਜ਼ਾਂ ਨਾਲ ਮੇਰੀਆਂ ਛਾਤੀਆਂ 'ਚੋਂ ਦੁੱਧ ਸਿੰਮਣ ਲੱਗਾ। ਮੈਂ ਰੋਂਦਿਆਂ ਹੀ ਸਾਰਾ ਸਫ਼ਰ ਪੂਰਾ ਕੀਤਾ। ਮੇਰੀ ਰੂਹ ਨੇ ਵੀ ਕਿੱਕਰ ਤੋਂ ਮਾਫ਼ੀ ਮੰਗੀ, ਕਿਉਂਕਿ ਮੈਨੂੰ ਅਪਣਾਉਣ 'ਚ ਉਸ ਦਾ ਕੋਈ ਕਸੂਰ ਨਹੀਂ ਸੀ। ਮੈਂ ਤਾਂ ਪੱਕੇ ਫਲ ਵਾਂਗੂੰ ਉਸ ਦੀ ਝੋਲੀ 'ਚ ਐਸੀ ਗਿਰੀ ਕਿ ਮਾਪਿਆਂ ਨੇ ਮੈਨੂੰ ਉਸ ਨਾਲ ਨਰੜ ਦਿੱਤਾ। ਜੇ ਮੈਂ ਰਿਸ਼ਤੇ ਦਾ ਵਿਰੋਧ ਕੀਤਾ ਤਾਂ ਮੇਰੇ ਪਿਓ ਨੇ ਮੇਰੇ ਪੈਰਾਂ 'ਤੇ ਪੱਗ ਰੱਖ ਬਾਕੀ ਦੋ ਭੈਣਾਂ ਤੇ ਜੀਵਨ ਦਾ ਵਾਸਤਾ ਪਾਇਆ। ਮੇਰੀ ਜ਼ਬਾਨ ਤਾਲੂਏ ਨਾਲ ਚਿੰਬੜ ਕੇ ਰਹਿ ਗਈ। ਲੰਬੇ ਸਫ਼ਰ ਤੋਂ ਬਾਅਦ ਸੂਰਜ ਦੀ ਨਵੀਂ ਕਿਰਨ ਨਾਲ ਮੈਂ ਨਵੀਂ ਧਰਤੀ ਨੂੰ ਛੂਹਿਆ। ਡਰ ਦੀ ਸੀਤ ਲਹਿਰ ਮੇਰੇ ਅੰਦਰ ਤੱਕ ਘਰ ਗਈ। ਜੇ ਮੈਨੂੰ ਟਿਕਾਣਾ ਨਾ ਮਿਲਿਆ ਤਾਂ ਫਿਰ ਕੀ ਹੋਵੇਗਾ? ਪਰ ਭੈਣ ਜੀ ਦੇ ਰਿਸ਼ਤੇਦਾਰ ਮੈਨੂੰ ਪਿਆਰ ਅਤੇ ਗਰਮਜੋਸ਼ੀ ਨਾਲ ਮਿਲੇ ਅਤੇ ਮੈਨੂੰ ਆਪਣੇ ਘਰ ਲੈ ਗਏ। ਮਹੀਨਾ ਕੁ ਮੈਂ ਉਸ ਦੇ ਕੋਲ ਹੀ ਰਹੀ। ਮੈਂ ਡਿਊਟੀ ਵੀ ਜੁਆਇਨ ਕਰ ਲਈ ਸੀ। ਮੈਂ ਸੋਚਦੀ ਸਾਂ ਕਿ ਮੈਨੂੰ ਹੋਰ ਬੋਝ ਨਹੀਂ ਬਣਨਾ ਚਾਹੀਦਾ।
ਕਰਨ ਵਕਤ ਇੱਕ ਸਹੇਲੀ ਬਣੀ ਨਰਸ ਨੇ ਮੈਨੂੰ ਸਲਾਹ ਦਿੱਤੀ ਕਿ ਤੁਸੀਂ ਗੁਰਦੁਆਰਾ ਸਾਹਿਬ ਦੇ ਭਾਈ ਜੀ ਤੋਂ ਆਪਣੀ ਮਦਦ ਦੇ ਲਈ ਗੁਹਾਰ ਲਗਾਓ, ਬਹੁਤ ਸਾਰੇ ਲੋਕ ਤੁਹਾਡੇ ਲਈ ਲੋੜੀਂਦਾ ਸਮਾਨ ਇਕੱਤਰ ਕਰਕੇ ਦੇ ਸਕਦੇ ਹਨ। ਮੈਂ ਐਵੇਂ ਹੀ ਕੀਤਾ। ਜਦੋਂ ਭਾਈ ਗ੍ਰੰਥੀ ਸਾਹਿਬ ਜੀ ਨੇ ਅਨਾਊਂਸ ਕੀਤਾ ਤਾਂ ਸੰਗਤ ਨੇ ਹੁੰਗਾਰਾ ਦਿੱਤਾ। ਸੰਗਤ ਦੇ ਜਾਣ ਤੋਂ ਬਾਅਦ ਮੈਂ ਜਾਣ ਲਈ ਮੁੜੀ ਸੀ ਕਿ ਇੱਕ ਮਾਤਾ ਜੀ ਪਿੱਛੋਂ ਆਵਾਜ਼ ਲਗਾਈ, "ਬੀਬਾ ਜੀ।" ਮੈਂ ਪਿੱਛੇ ਮੁੜ ਕੇ ਵੇਖਿਆ ਤਾਂ ਮਾਤਾ ਜੀ ਭਾਈ ਸਾਹਿਬ ਨਾਲ ਮੇਰੇ ਵੱਲ ਆ ਰਹੇ ਸਨ। ਨਜ਼ਦੀਕ ਆ ਕੇ ਮੇਰਾ ਹਾਲ-ਹਵਾਲ ਪੁੱਛਿਆ, ਘਰ-ਪਰਿਵਾਰ ਬਾਰੇ ਪੁੱਛਿਆ, ਫਿਰ ਬੋਲੇ, "ਪੁੱਤ, ਮੇਰੇ ਕੋਲ ਰਹਿ ਲਵੋ, ਮੈਨੂੰ ਵੀ ਤੇਰੇ ਰਹਿਣ ਨਾਲ ਧੀ ਵਰਗਾ ਆਸਰਾ ਹੋ ਜਾਏਗਾ। ਮੇਰਾ ਵੀ ਕੋਈ ਨਹੀਂ, ਜਿਹੜਾ ਸੀ ਉਹ ਪਰਾਏ ਦੇਸ਼ ਜਾ ਵੱਸਿਆ। ਨਾਮੁਰਾਦ ਕੈਂਸਰ ਨੇ ਉਸ ਨੂੰ ਮਹੀਨਿਆਂ ਦਾ ਮਹਿਮਾਨ ਬਣਾ ਦਿੱਤਾ। ਆ ਧੀਏ, ਦੋਵੇਂ ਰਲ ਕੇ ਰਹਾਂਗੀਆਂ। ਦੋਵਾਂ ਦਾ ਵਕਤ ਸੋਹਣਾ ਨਿਕਲ ਜਾਏਗਾ।" ਭਾਈ ਸਾਹਿਬ ਨੇ ਵੀ ਮੈਨੂੰ ਉਹਨਾਂ ਕੋਲ ਉੱਥੇ ਰਹਿਣ ਦੀ ਸਲਾਹ ਦਿੱਤੀ। "ਬੇਟਾ, ਮੈਂ ਇਹਨਾਂ ਨੂੰ ਚਿਰਾਂ ਤੋਂ ਜਾਣਦਾ ਹਾਂ। ਜਵਾਨ ਬੇਟੇ ਦੇ ਜਾਣ ਨਾਲ ਇਹਨਾਂ ਨੂੰ ਡਾਢੀ ਸੱਟ ਲੱਗੀ ਹੈ। ਸਾਰਾ ਦਿਨ ਗੁਰਦੁਆਰੇ ਬੈਠੇ ਰੋਂਦੇ ਰਹਿੰਦੇ ਨੇ ਬੇਟਾ, ਤੁਹਾਡੇ ਰਹਿਣ ਨਾਲ ਸ਼ਾਇਦ ਇਹਨਾਂ ਦਾ ਮਨ ਵਰਚ ਜਾਏ। ਪਰ ਬੇਟਾ, ਤੁਸੀਂ ਬਾਬੇ ਦੇ ਦਰ 'ਤੇ ਖੜ੍ਹੇ ਹੋ, ਕੋਈ ਅਜਿਹਾ ਕਰਮ ਨਾ ਕਰਨਾ ਜਿਸ ਦੇ ਨਾਲ ਇਹਨਾਂ ਦੇ ਮਨ ਨੂੰ ਠੇਸ ਪਹੁੰਚੇ, ਕਿਉਂਕਿ ਅਸੀਂ ਤੁਹਾਡੇ ਬਾਰੇ ਕੁਝ ਨਹੀਂ ਸੀ ਜਾਣਦੇ।" ਬਾਬਾ ਜੀ, ਇਹਨਾਂ ਨੇ ਮੈਨੂੰ ਬੇਟੀ ਬੋਲਿਆ ਹੈ, ਮੈਂ ਬੇਟੀ ਬਣ ਕੇ ਦਿਖਾਵਾਂਗੀ। ਇਹਨਾਂ ਨਾਲੋਂ ਜ਼ਿਆਦਾ ਮੈਨੂੰ ਇਹਨਾਂ ਦੀ ਲੋੜ ਹੈ। ਬਾਬਾ ਜੀ, ਮੈਂ ਇਹਨਾਂ ਨੂੰ ਕੋਈ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗੀ। ਮੇਰੀ ਮਾਂ ਮੈਨੂੰ ਇੱਥੇ ਵੀ ਮਿਲ ਗਈ। ਦੋਹਾਂ ਨੇ ਮੈਨੂੰ ਅੱਗੇ ਹੋ ਕੇ ਵਾਰੀ-ਵਾਰੀ ਗਲ ਲਾ ਲਿਆ। ਮੈਂ ਮੋਹ-ਮਮਤਾ ਮਿਲਣ 'ਤੇ ਮਾਤਾ ਦਾ ਹੱਥ ਪਕੜ ਕੇ ਜ਼ੋਰੋ-ਜ਼ੋਰ ਰੋਣ ਲੱਗੀ। "ਨਹੀਂ ਮਾਂ, ਮੈਂ ਕੋਈ ਧੋਖਾ ਨਹੀਂ ਦੇਵਾਂਗੀ। ਮੈਂ ਤੁਹਾਡੀ ਦੋਵਾਂ ਦੀ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਮੈਨੂੰ ਆਸਰਾ ਦੇ ਰਹੇ ਹੋ।" ਮੈਂ ਭਾਈ ਜੀ, ਫਿਰ ਮੈਂ ਭੈਣ ਜੀ ਦੇ ਰਿਸ਼ਤੇਦਾਰਾਂ ਤੋਂ ਇਜਾਜ਼ਤ ਲੈ ਮਾਤਾ ਜੀ ਕੋਲ ਆ ਗਈ। ਮੇਰਾ ਅਤੇ ਮਾਤਾ ਜੀ ਬਹੁਤ ਸੋਹਣਾ ਸਮਾਂ ਬਤੀਤ ਹੋਣ ਲੱਗਾ, ਪਰ ਮੈਨੂੰ ਆਪਣੇ ਬੱਚੇ ਬਹੁਤ ਯਾਦ ਆਉਂਦੇ। ਮਾਤਾ ਜੀ ਵੀ ਮੈਨੂੰ ਅਕਸਰ ਕਹਿੰਦੇ, ਆਪਣੇ ਬੱਚਿਆਂ ਨੂੰ ਇੱਥੇ ਬੁਲਾਉਣ ਲਈ ਵਕੀਲ ਨਾਲ ਸਲਾਹ ਕਰਕੇ ਕਾਗਜ਼ ਪੇਸ਼ ਕਰ। ਮੈਂ ਉਹਨਾਂ ਦੀ ਸਲਾਹ ਮੰਨਣ 'ਤੇ ਵਕੀਲ ਕੋਲ ਗਈ ਤੇ ਬੱਚਿਆਂ ਨੂੰ ਆਪਣੇ ਕੋਲ ਲਿਆਉਣ ਲਈ ਫਾਈਲ ਸਬਮਿਟ ਕੀਤੀ। ਭੈਣ ਜੀ ਨਾਲ ਮੇਰੀ ਅਕਸਰ 2-4 ਦਿਨਾਂ ਬਾਅਦ ਗੱਲਬਾਤ ਹੁੰਦੀ। ਉਹਨਾਂ ਨੇ ਮੈਨੂੰ ਪਹਿਲਾਂ ਕੁਝ ਨਹੀਂ ਸੀ ਦੱਸਿਆ, ਬਸ ਇੰਨਾ ਹੀ ਕਹਿੰਦੇ ਕਿ ਇੱਥੇ ਸਭ ਕੁਝ ਠੀਕ-ਠਾਕ ਹੈ। ਪਰ ਫਿਰ ਜਦੋਂ ਉਹਨਾਂ ਨੂੰ ਬੱਚੇ ਮੰਗਵਾਉਣ ਦੀ ਗੱਲ ਕੀਤੀ ਤਾਂ ਉਹਨਾਂ ਨੇ ਮੈਨੂੰ ਦੱਸਿਆ ਕਿ ਤੇਰੇ ਮਾਪਿਆਂ ਨੇ ਤੇਰੀ ਸਿੱਧਰੀ ਭੈਣ ਜੀਤੋ ਨੂੰ ਕਿੱਕਰ ਨਾਲ ਵਿਆਹ ਦਿੱਤਾ ਹੈ। ਤੇ ਕਿੱਕਰ ਨੇ ਬੱਚੇ ਵਾਪਸ ਦੇਣ ਲਈ 10 ਲੱਖ ਰੁਪਏ ਦੀ ਮੰਗ ਕੀਤੀ ਹੈ। ਆਪਣੀ ਭੈਣ ਲਈ ਮੇਰਾ ਦਿਲ ਰੋ ਪਿਆ। ਮੇਰੀ ਭੈਣ ਮੇਰੀ ਜਗ੍ਹਾ ਬਲੀ ਦਾ ਬੱਕਰਾ ਬਣ ਗਈ ਸੀ। ਮਾਪਿਆਂ ਦੇ ਨਾਲ-ਨਾਲ ਮੈਂ ਵੀ ਭੈਣ ਦੀ ਜ਼ਿੰਦਗੀ ਨੂੰ ਨਰਕ ਬਣਾਉਣ ਦੀ ਦੋਸ਼ੀ ਬਣ ਗਈ ਸਾਂ। ਮੈਂ ਬੱਚੇ ਲੈਣ ਲਈ ਦਿਨ-ਰਾਤ ਮਿਹਨਤ ਕਰਨੀ ਸ਼ੁਰੂ ਕਰ ਦਿੱਤੀ ਅਤੇ ਫਾਈਲ ਅਪਰੂਵ ਕਰਨ ਲਈ ਹਰ ਸੰਭਵ ਕੋਸ਼ਿਸ਼ ਕਰਨੀ ਸ਼ੁਰੂ ਕਰ ਦਿੱਤੀ।
ਕਦੀ-ਕਦੀ ਮੈਂ ਉਦਾਸ ਹੋ ਜਾਂਦੀ ਤਾਂ ਮਾਤਾ ਜੀ ਮੇਰੇ ਕੋਲ ਬੈਠ "ਹਿਰ ਕਰ ਬਹਿਸ ਹਰਿ ਜਨ ਪਿਆਰੇ" ਸ਼ਬਦ ਪੜ੍ਹਦੇ ਤਾਂ ਮਨ ਨੂੰ ਸਕੂਨ ਮਿਲਦਾ। ਪਹਿਲਾਂ ਮੈਂ ਆਪਣੀ ਕਿਸਮਤ ਨੂੰ ਕੋਸਦੀ ਰਹਿੰਦੀ ਸਾਂ, ਪਰ ਹੁਣ ਮੈਨੂੰ ਜਾਪਦਾ ਹੈ ਦੇਸ਼-ਵਿਦੇਸ਼ 'ਚ ਦਾਤੇ ਨੇ ਆਪ ਆ ਕੇ ਮਦਦ ਕੀਤੀ। ਸਾਲ ਕੁ ਉੱਪਰ ਸਮਾਂ ਬੀਤ ਗਿਆ ਸੀ। ਦਿਨ-ਰਾਤ ਮਿਹਨਤ ਕਰਕੇ ਮੈਂ ਆਪਣੇ ਆਪ ਨੂੰ ਡਾਲਰ ਕਮਾਉਣ ਵਾਲੀ ਮਸ਼ੀਨ ਬਣਾ ਲਿਆ ਸੀ। ਹਰ ਹੀਲੇ-ਵਸੀਲੇ ਮੈਂ ਦੋਹਾਂ ਬੱਚਿਆਂ ਨੂੰ ਆਪਣੇ ਕੋਲ ਬੁਲਾਉਣਾ ਚਾਹੁੰਦੀ ਸਾਂ। ਤੇ ਆਖ਼ਰ ਮੈਂ ਸਫਲ ਹੋ ਗਈ। ਮੈਂ ਪੈਸੇ ਭੈਣ ਜੀ ਦੇ ਅਕਾਊਂਟ 'ਚ ਪਾ ਦਿੱਤੇ ਅਤੇ ਉਹ ਵਿਜ਼ਿਟਰ ਵੀਜ਼ਾ ਲਗਾ ਕੇ ਮੇਰੇ ਕੋਲ ਬੱਚੇ ਲੈ ਆਏ। ਮੈਂ ਬੱਚਿਆਂ ਨੂੰ ਦੇਖ ਕੇ ਝੱਲੀ ਹੀ ਹੋ ਗਈ। ਪਲ-ਪਲ ਬਾਅਦ ਉਨ੍ਹਾਂ ਨੂੰ ਚੁੰਮਦੀ, ਚੱਟਦੀ, ਵਾਰ-ਵਾਰ ਭੈਣ ਜੀ ਚਰਨਾਂ ਦੀ ਧੂੜ ਲੈ ਮਸਤਕ ਨੂੰ ਲਾਉਂਦੀ। ਭੈਣ ਜੀ ਮੈਨੂੰ ਵਾਰ-ਵਾਰ ਚੁੱਕ ਕੇ ਮੈਨੂੰ ਗਲ ਲਾਉਂਦੇ, "ਤੂੰ ਸੈੱਟ ਹੋ ਗਈ ਏਂ ਕਮਲੀਏ, ਤੇਰੀ ਕਿਸਮਤ ਵਧੀਆ ਏ, ਤੈਨੂੰ ਵਿਦੇਸ਼ 'ਚ ਵੀ ਦਰਵੇਸ਼ ਰੂਪੀ ਮਾਂ ਮਿਲ ਗਈ ਏ। ਤੂੰ ਇਨ੍ਹਾਂ ਦਾ ਪੂਰਾ ਧਿਆਨ ਰੱਖੀਂ। ਇੱਕ ਅਧਿਆਪਕ ਦੇ ਤੌਰ 'ਤੇ ਇਹ ਵੀ ਕਹਿਣਾ ਚਾਹੁੰਦੀ ਹਾਂ, ਰੱਬ ਨੇ ਤੈਨੂੰ ਨਰਸਿੰਗ ਦਾ ਕਿੱਤਾ ਦਿੱਤਾ ਹੈ, ਇਸ ਲਈ ਮਰੀਜ਼ਾਂ ਦੀ ਰੱਜ ਕੇ ਸੇਵਾ ਕਰੀਂ। ਜੇ ਹੋ ਸਕੇ ਤਾਂ ਆਪਣੀ ਸਿੱਧਰੀ ਭੈਣ ਨੂੰ ਵੀ ਆਪਣੇ ਕੋਲ ਬੁਲਾ ਨਵਾਂ ਜੀਵਨ ਦੇਈਂ।" ਕਿੱਕਰ ਨੇ ਸ਼ਰਾਬ ਦੀ ਹਵਸ ਲਈ ਆਪਣੀ ਸਾਰੀ ਜ਼ਮੀਨ ਗਿਰਵੀ ਰੱਖ ਦਿੱਤੀ। ਸ਼ਰਾਬ ਤਾਂ ਭਰੇ ਖੂਹ ਖਾਲੀ ਕਰ ਦਿੰਦੀ ਹੈ। ਨਸ਼ੇ ਦੇ ਲੋਰ 'ਚ ਅੰਗੂਠਾ ਲਾ ਉਸ ਨੇ ਆਪਣੀ ਸਾਰੀ ਜ਼ਮੀਨ ਗਵਾ ਦਿੱਤੀ। ਭੈਣ ਜੀ 3 ਮਹੀਨੇ ਮੇਰੇ ਕੋਲ ਅਤੇ ਆਪਣੇ ਰਿਸ਼ਤੇਦਾਰ ਕੋਲ ਰਹਿ ਵਾਪਸ ਚਲੇ ਗਏ। ਮੈਂ ਬੱਚਿਆਂ ਨੂੰ ਸਕੂਲ ਦਾਖ਼ਲ ਕਰਵਾ ਦਿੱਤਾ ਸੀ। ਇੱਥੇ ਕਿੰਨਾ ਵਧੀਆ ਸਿਸਟਮ ਸੀ। ਬੱਚਿਆਂ ਦੀ ਪੜ੍ਹਾਈ ਮੁਫ਼ਤ ਸੀ। ਮੈਂ ਮਨ 'ਚ ਸੰਕਲਪ ਲਿਆ ਕਿ ਮੈਂ ਬੱਚਿਆਂ ਨੂੰ ਬਹੁਤ ਪੜ੍ਹਾਵਾਂਗੀ ਅਤੇ ਵਧੀਆ ਜੀਵਨ ਦੇਵਾਂਗੀ। ਮਾਤਾ ਜੀ ਬੱਚਿਆਂ ਨਾਲ ਹੁਣ ਬਹੁਤ ਖੁਸ਼ ਰਹਿਣ ਲੱਗ ਪਏ ਸਨ। ਉਨ੍ਹਾਂ ਲਈ ਭਾਂਤ-ਭਾਂਤ ਦੀਆਂ ਖਾਣ ਨੂੰ ਚੀਜ਼ਾਂ ਬਣਾਉਂਦੇ। ਪਰ ਗੱਲ-ਗੱਲ 'ਤੇ ਆਪਣੇ ਧਰੁਵ ਨੂੰ ਯਾਦ ਕਰ ਰੋਣ ਲੱਗ ਜਾਂਦੇ। ਮੇਰਾ ਧਰੁਵ ਪਾਣੀ ਤੋਂ ਪਿਆਸਾ ਅਤੇ ਰੋਟੀ ਤੋਂ ਭੁੱਖਣ-ਭਾਣਾ ਚਲਾ ਗਿਆ। ਧਰੁਵ ਨੂੰ ਜੋ ਖਾਣਾ ਪਹਿਨਣਾ ਪਸੰਦ ਸੀ, ਉਹੋ ਜਿਹਾ ਬੱਚਿਆਂ ਨੂੰ ਖਵਾਉਂਦੇ ਪਹਿਨਾਉਂਦੇ। ਅਜਿਹਾ ਕਰਕੇ ਉਨ੍ਹਾਂ ਦੇ ਮਨ ਨੂੰ ਸ਼ਾਂਤੀ ਮਿਲਦੀ। ਸਮਾਂ ਖੰਭ ਲਾ ਕੇ ਉੱਡ ਰਿਹਾ ਸੀ। ਪਿਆਰ ਪਾ ਬੱਚੇ ਉਡਾਰੂ ਹੋ ਗਏ ਸਨ। ਇੱਕ ਦਿਨ ਮੈਂ ਮਾਤਾ ਜੀ ਕੋਲ ਬੈਠ ਆਪਣੇ ਦਿਲ ਦੀ ਗੱਲ ਸਾਂਝੀ ਕੀਤੀ। ਮਾਤਾ ਜੀ, ਮੇਰਾ ਮਨ ਕਿਸੇ 'ਤੇ ਆ ਗਿਆ ਹੈ। ਮੈਂ ਉਸ ਨੂੰ ਦਿਲ 'ਚ ਵਸਾ ਲਿਆ ਹੈ। ਕੌਣ ਹੈ ਧੀਏ? ਬੀਜੀ, ਉਸ ਦਾ ਨਾਂ ਵਿਕਾਸ ਹੈ। ਉਹ ਮਰੀਜ਼ ਬਣ ਕੇ ਆਇਆ ਸੀ, ਪਰ ਉਸ ਨੇ ਮੈਨੂੰ ਦਿਲ ਦਾ ਮਰੀਜ਼ ਬਣਾ ਦਿੱਤਾ। ਤੁਹਾਨੂੰ ਦੱਸਣ 'ਤੇ ਮੈਨੂੰ ਸੰਗ ਆਉਂਦੀ ਹੈ, ਇਸ ਲਈ ਮੈਂ ਤੁਹਾਡੇ ਤੋਂ ਛੁਪਾ ਰੱਖਿਆ। ਕੀ ਕਰਦਾ ਵੇ? ਬੀਜੀ ਨੇ ਮੈਨੂੰ ਪੁੱਛਿਆ। ਅਜੇ ਤਾਂ ਕੁਝ ਨਹੀਂ ਕਰਦਾ, ਇੰਡੀਆ ਤੋਂ ਕੇਅਰ ਟੇਕਰ ਦੇ ਤੌਰ 'ਤੇ ਆਇਆ ਸੀ। ਫਿਰ ਉਸ ਨੇ ਇੱਕ ਬਿਮਾਰ ਮੇਮ ਨਾਲ ਸ਼ਾਦੀ ਕਰ ਲਈ। ਪਰ ਉਹ ਜ਼ਿਆਦਾ ਜਿਉਂਦੀ ਨਹੀਂ ਰਹੀ। ਉਹ ਉਸ ਨੂੰ ਕੈਨੇਡਾ ਦਾ ਬਾਸ਼ਿੰਦਾ ਬਣਾ ਆਪ ਮਰ ਗਈ। ਮੈਨੂੰ ਦੱਸਦਾ ਤਾਂ ਐਵੇਂ ਹੀ ਹੈ। ਪਰ ਧੀਏ, ਜਿਹੜਾ ਕੁਝ ਨਹੀਂ ਕਰਦਾ, ਉਹ ਵਿਹਲਾ ਬੈਠ ਕੇ ਖਾਏਗਾ। ਤੂੰ ਦੋ ਬੱਚਿਆਂ ਨਾਲ ਉਸ ਨੂੰ ਵੀ ਪਾਲੇਂਗੀ। ਪਹਿਲੇ ਹੀ ਤੂੰ ਬੜੀ ਵੱਡੀ ਚੋਟ ਖਾਧੀ ਹੈ।
ਇਸ਼ਕ ਅੰਨ੍ਹਾ ਹੀ ਨਹੀਂ ਬੋਲ਼ਾ ਵੀ ਹੁੰਦਾ ਹੈ। ਬੀਜੀ ਬੋਲ ਰਹੇ ਸਨ। ਮੈਂ ਆਪਣੇ ਆਪ 'ਚ ਹੀ ਗੁੰਮ-ਸੁੰਮ ਸਾਂ। ਮੈਨੂੰ ਕੁਝ ਸੁਣ ਨਹੀਂ ਰਿਹਾ ਸੀ। ਚਾਹੇ ਦੋ ਬੱਚਿਆਂ ਦੀ ਮਾਂ ਸਾਂ, ਪਰ ਰੂਹ ਮੇਰੀ ਕੁਆਰੀ ਸੀ। ਮੇਰਾ ਮਨ ਜਜ਼ਬਾਤਾਂ ਦੇ ਗਗਨ 'ਚ ਉਡਾਰੀ ਮਾਰਨ ਲੱਗਾ। ਇਹੋ ਜਿਹੇ ਵਰ ਮੇਰੀ ਰੂਹ ਲੋਚਦੀ ਸੀ, ਉਹੋ ਜਿਹਾ ਸਾਹਮਣੇ ਦੇਖ ਮੇਰਾ ਦਿਲ ਉੱਡੂ-ਉੱਡੂ ਕਰਨ ਲੱਗਾ। ਭਾਵੇਂ ਸਾਡੀਆਂ ਖ਼ਵਾਹਿਸ਼ਾਂ ਜ਼ਖ਼ਮੀ ਅਤੇ ਕਤਲ ਹੁੰਦੀਆਂ ਰਹਿੰਦੀਆਂ ਹਨ, ਪਰ ਫਿਰ ਵੀ ਅਸੀਂ ਆਪਣੀਆਂ ਖ਼ਵਾਹਿਸ਼ਾਂ ਦੀ ਪੂਰੀ ਹੋਣ ਦੀ ਉਮੀਦ ਰੱਖਦੇ ਹਾਂ। ਖ਼ਿਆਲਾਂ 'ਚ ਹੀ ਮੁਹੱਬਤ ਤਾਣਾ-ਬਾਣਾ ਬਣਦੀ ਰਹਿੰਦੀ। ਮੇਰੀ ਹਰ ਧੜਕਣ ਉਸ ਦਾ ਨਾਂ ਲੈਣ ਲੱਗ ਗਈ। ਦਿਨੇ ਮੈਂ ਉਸ ਨੂੰ ਰੋਜ਼ ਮਿਲਦੀ, ਰਾਤੀਂ ਉਹ ਮੇਰੀਆਂ ਨੀਂਦਾਂ 'ਚ ਆ ਮਿਲਦਾ। ਉਸ ਦੀ ਖ਼ੁਸ਼ਬੂ ਮੇਰੀ ਨਸ-ਨਸ 'ਚ ਵਸ ਗਈ। ਮੇਰੀ ਕੁਆਰੀ ਰੂਹ ਉਸ ਨਾਲ ਵਿਆਹੀ ਗਈ। ਮੈਂ ਬਿਨਾਂ ਹੀ ਕਿਸੇ ਸ਼ਰਤ, ਸਮਾਜਿਕ ਪ੍ਰਵਾਨਗੀ ਤੋਂ ਮੁਹੱਬਤ ਹਾਜ਼ਰ-ਨਾਜ਼ਰ ਜਾਣ ਉਸ ਨੂੰ ਆਪਾ ਸੌਂਪ ਦਿੱਤਾ। ਨਤੀਜਾ ਇਹ ਹੋਇਆ ਕਿ ਮੇਰੀ ਕੁੱਖ 'ਚ ਮੁਹੱਬਤ ਪਲਣ ਲੱਗ ਪਈ। ਮੈਨੂੰ ਮਾਂ ਵਾਂਗੂੰ ਕੱਚੀਆਂ ਅੰਬੀਆਂ ਦੀ ਖ਼ੁਸ਼ਬੂ ਚੰਗੀ ਲੱਗਣ ਲੱਗੀ। ਮੈਨੂੰ ਸੁਰਤ ਉਲਟੀਆਂ ਕਰਦਿਆਂ ਦੇਖ ਬੀਜੀ ਦਾ ਮੱਥਾ ਠਣਕਿਆ, "ਕੁੜੀਏ, ਧੀਏ, ਆਹ ਤੂੰ ਕੀ ਕੀਤਾ? ਤੂੰ ਵਿਕਾਸ ਨੂੰ ਅੱਜ ਹੀ ਮੇਰੇ ਕੋਲ ਲੈ ਕੇ ਆ। ਜਲਦੀ ਤੁਸੀਂ ਦੋਵੇਂ ਕੋਰਟ ਮੈਰਿਜ ਕਰ ਲਵੋ। ਤੇਰੀਆਂ ਹੁਣ ਲਾਵਾਂ ਨਹੀਂ ਹੋ ਸਕਦੀਆਂ, ਕਿਉਂਕਿ ਜੇ ਤੇਰੇ ਪੇਟ 'ਚ ਕੁੜੀ ਹੋਈ ਤਾਂ ਉਸ ਦੀਆਂ ਲਾਵਾਂ ਵੀ ਪਿਓ ਨਾਲ ਹੋ ਜਾਣਗੀਆਂ। ਹੁਣੇ ਹੀ ਫ਼ੋਨ ਕਰਕੇ ਮੇਰੇ ਕੋਲ ਬੁਲਾ। ਬੀਜੀ, ਮੈਂ ਕੱਲ੍ਹ ਨੂੰ ਤੁਹਾਨੂੰ ਮਿਲਾ ਦੇਵਾਂਗੀ।" ਮੈਂ ਵਿਕਾਸ ਨੂੰ ਫ਼ੋਨ ਕੀਤਾ ਤੇ ਸ਼ਾਮ ਨੂੰ ਕੌਫ਼ੀ ਹਾਊਸ ਬੁਲਾਇਆ। ਜਦੋਂ ਉਹ ਮਿਲਿਆ ਤਾਂ ਮੈਂ ਕੌਫ਼ੀ ਪੀਂਦਿਆਂ ਉਸ ਨੂੰ ਗਰਭਵਤੀ ਹੋਣ ਦੀ ਖ਼ੁਸ਼ੀ ਸਾਂਝੀ ਕੀਤੀ। ਮੈਂ ਉਸ ਦੀਆਂ ਅੱਖਾਂ ਅੱਖਾਂ 'ਚ ਪਾ ਕੇ ਕਿਹਾ, "ਬੀਜੀ ਤੈਨੂੰ ਮਿਲਣਾ ਚਾਹੁੰਦੇ ਨੇ। ਉਹ ਚਾਹੁੰਦੇ ਨੇ ਆਪਾਂ ਕੋਰਟ ਮੈਰਿਜ ਕਰ ਲਈਏ।" ਵਿਕਾਸ ਦਾ ਰੰਗ ਪੀਲਾ ਪੈ ਗਿਆ। ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਸ ਨੇ ਮੈਨੂੰ ਕਿਹਾ, "ਤੇਰਾ ਦਿਮਾਗ਼ ਖ਼ਰਾਬ ਏ ਕੀ? ਤੂੰ ਪਹਿਲਾਂ ਹੀ ਦੋ ਬੱਚਿਆਂ ਦੀ ਮਾਂ ਏਂ, ਹੋਰ ਬੱਚੇ ਪੈਦਾ ਕਰਕੇ ਆਪਣੇ ਆਪ ਨੂੰ ਕਮਲਾ ਕਰਨਾ ਏਂ? ਸਿਆਣੀ ਬਣ ਕੇ ਸਵੇਰੇ ਹੀ ਸਫ਼ਾਈ ਕਰਵਾ ਦੇ।" ਮੈਂ ਹੈਰਾਨ ਰਹਿ ਗਈ। ਮੈਂ ਉਸ ਦੇ ਤਰਲੇ-ਮਿੰਨਤਾਂ ਕੀਤੀ ਅਤੇ ਕਿਹਾ, "ਵਿਕਾਸ, ਇਹ ਸਾਡੀ ਮੁਹੱਬਤ ਦਾ ਬੀਜ ਹੈ, ਇਸ ਨੂੰ ਕਿਵੇਂ ਆਪਣੇ ਹੱਥੀਂ ਨਸ਼ਟ ਕਰਾਂ?" ਪਰ ਉਹ ਥਿੰਦਾ ਘੜਾ ਸੀ। ਉਲਟਾ ਉਹ ਕਹਿਣ ਲੱਗਾ ਕਿ ਕਿਵੇਂ ਕਹਿ ਦੇਵਾਂ ਕਿ ਇਹ ਮੇਰਾ ਬੱਚਾ ਹੈ। ਪਤਾ ਨਹੀਂ ਤੂੰ ਕਿਸ-ਕਿਸ ਨਾਲ ਸੁੱਤੀ ਹੋਵੇਂਗੀ। ਉਸ ਦੀ ਗੱਲ ਸੁਣ ਕੇ ਮੇਰਾ ਸਾਰਾ ਸਰੀਰ ਬਰਫ਼ ਹੋ ਗਿਆ ਸੀ। ਜ਼ੁਬਾਨ ਲੱਕੜ ਦੀ ਹੋ ਗਈ ਸੀ। ਮੈਨੂੰ ਇਹੋ ਜਿਹੇ ਹਾਲਾਤ 'ਚ ਛੱਡ ਕੇ ਉਹ ਚਲਾ ਗਿਆ ਸੀ। ਮੈਂ ਘਰ ਲੱਤਾਂ ਘੜੀਸਦੀ ਘਰ ਪਹੁੰਚੀ। ਬੀਜੀ ਮੈਨੂੰ ਦੇਖ ਕੇ ਸਮਝ ਗਏ ਸਨ ਕਿ ਮੈਂ ਫਰਾਡ ਦਾ ਸ਼ਿਕਾਰ ਹੋ ਗਈ ਹਾਂ। ਮੈਨੂੰ ਕੁਝ ਕਹਿਣ ਦੀ ਬਜਾਏ ਉਹ ਮੇਰਾ ਸਿਰ ਪਲੋਸਣ ਲੱਗੇ। ਮੈਂ ਚੀਕਾਂ ਮਾਰ ਰੋਣ ਲੱਗੀ। ਮੇਰਾ ਰੋਣਾ ਦੇਖ ਬੱਚੇ ਵੀ ਰੋਣ ਲੱਗ ਪਏ। ਬੀਜੀ ਨੇ ਸਾਨੂੰ ਸਾਰਿਆਂ ਨੂੰ ਵਿਚਾਰਿਆ। ਫਿਰ ਉਹ ਮੇਰੇ ਲਈ ਚਾਹ ਬਣਾ ਕੇ ਲਿਆਏ। ਮੈਂ ਬੱਚਿਆਂ ਨੂੰ ਝੋਲੀ 'ਚ ਬਿਠਾ ਲਿਆ। ਚਾਹ ਪੀਂਦਿਆਂ ਮੈਂ ਰੋਂਦਿਆਂ ਸਾਰੀ ਗੱਲ ਦੱਸੀ। ਬੀਜੀ ਪਹਿਲਾਂ ਮਾਪਿਆਂ ਦੀ ਮੰਨ ਲਈ ਸੀ, ਹੁਣ ਮੈਂ ਮਨ ਦੀ ਕਰ ਲਈ ਸੀ।
ਸ਼ਾਇਦ ਮੇਰੀ ਕਿਸਮਤ ਪਤੀ ਸੁੱਖ ਨਹੀਂ ਹੈ। ਬੀਜੀ, ਮੈਂ ਇਹ ਸੋਚਦੀ ਹਾਂ ਕਿ ਮਰਦ ਔਰਤ ਨੂੰ ਹੰਢਾ ਵਰਤ ਕੇ ਜੂਠਾ ਪੱਤਲ ਵਾਂਗੂੰ ਸੁੱਟ ਦਿੰਦਾ ਹੈ। ਪਰ ਬੀਜੀ, ਇਸ ਬੱਚੇ ਨੂੰ ਜਨਮ ਦੇਵਾਂਗੀ। ਬਾਕੀ ਬੱਚਿਆਂ ਨਾਲ ਇਸ ਨੂੰ ਵੀ ਪਾਲਾਂਗੀ। ਉਨ੍ਹਾਂ ਨੂੰ ਆਪਣੀ ਚੰਗਿਆਈਆਂ ਬੁਰਾਈਆਂ ਤੋਂ ਵਾਕਿਫ਼ ਕਰਾਵਾਂਗੀ। ਕੱਲੇ ਹੀ ਇਹ ਜ਼ਿੰਦਗੀ ਦੀ ਲੜਾਈ ਲੜਾਂਗੀ। ਬੀਜੀ, ਹੁਣ ਮੈਂ ਰੋਵਾਂਗੀ ਨਹੀਂ। ਪਰ ਬੀਜੀ, ਮੈਂ ਇਸ ਬੱਚੇ ਨੂੰ ਜਨਮ ਦੇਵਾਂਗੀ। ਬੀਜੀ ਮੇਰੀ ਦ੍ਰਿੜਤਾ ਦੇਖ ਕੇ ਚੁੱਪ ਰਹੇ ਅਤੇ ਮੇਰਾ ਸਿਰ ਗੋਦ 'ਚ ਰੱਖ ਪਾਠ ਕਰਨ ਲੱਗੇ। ਪੁੱਗਦੇ ਸਮੇਂ ਤੋਂ ਬਾਅਦ ਮੈਂ ਸੁੰਦਰ ਬੱਚੀ ਨੂੰ ਜਨਮ ਦਿੱਤਾ। ਤਾਂ ਬੀਜੀ ਨੇ ਮੈਨੂੰ ਮੇਰਾ ਪੁਰਾਣਾ ਨਾਮ ਨਾਲ ਬੁਲਾਇਆ, "ਲੈ ਅੰਬੋ, ਤੇਰੀ ਅੰਬੀ। ਅੱਜ ਤੋਂ ਮੇਰੀ ਅੰਬੀ ਮੇਰਾ ਵੰਸ਼ ਦਾ ਅੰਸ਼ ਹੋਵੇਗੀ। ਮੇਰੀ ਧਰੁਵ ਦੀ ਬੇਟੀ, ਛੋਟੀ ਅੰਬੋ।"